ਚੈਨਲ ਸਬਸਕ੍ਰਾਈਬ ਕਰੋ।
ਚੈਨਲ ਸਰਕਾਈ ਕਰੋ।
ਆ ਲੈ,
ਨਿਆਰੇ ਤੀਆਂ ਜੋਰ
ਉਹ ਚਾਚੇ ਕੰਨੀ ਮੂੰਹ ਕਰਕੇ।
ਨਿਆਰੇ ਤੀਆਂ ਜੋਰ ਲੱਗੀਆਂ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਬੀਬੀ, ਗੁੱਡ ਮਾਰਨਿੰਗ ਬੋਲ।
Good morning.
ਇੱਧਰ ਮੇਰੇ ਨਾਲ ਤਾਂ ਸਾਡੀ ਦਾਦੀ ਮਾਂ ਹੀ ਤਗੜੀ ਆ, ਮੈਂ ਤਾਂ ਹਜੇ ਬਿਸਤਰੇ ਪਿਆ, ਠੀਕ ਹੈ। ਤੇ ਇਹ ਵੇਖੋ ਝਾੜੂ ਵੀ ਮਾਰਨ ਲੱਗੀ, ਬਹੁਤ ਸਿਆਣੀ ਹੈ। ਕੰਮ ਕਰਿਆ ਕਰ, ਐ ਚੰਗੇ ਕੰਮ ਕਰਿਆ ਕਰ।
ਤੇ ਬਥੇਰਾ ਕਰਦੀ ਐ, ਤੂੰ ਤਾਂ ਮੇਰੀ ਜਾਨ ਖਾ ਲਈ।
ਲੈ ਦੱਸ ਲੈ ਹੁਣ ਐਂ ਕਰ ਬੀਬੀ, ਝਾੜੂ ਝੂੜੂ ਮਾਰ ਲਾ ਤੂੰ ਹੈ, ਤੇ ਮੁੜ ਕੇ ਆਪਾਂ ਸਾਢੇ ਕੁ ਦਸ ਵਜੇ ਚੱਲਾਂਗੇ ਆਪਾਂ ਉੱਥੇ ਹਸਪਤਾਲ 'ਚ।
ਮੈਂ ਤਾਂ ਵਾਧੂ ਕਰਦੀ ਆ ਮੈਂ ਤਾਂ।
ਤੇ ਤੈਨੂੰ ਲੈ ਮੈਂ ਤੈਨੂੰ ਦਵਾਈ ਦਵਾਉਣ ਦੀ ਗੱਲ ਕਰੀ ਜਾਂਦਾ, ਤੂੰ ਟੁੱਟ ਟੁੱਟ ਪਈ ਜਾਨੀ ਜਮਾਂ।
ਤੂੰ ਤਾਂ ਮੇਰੀ ਜਾਨ ਨਹੀਂ ਛੱਡਦਾ, ਮੈਂ ਬਥੇਰਾ ਕਰਿਆ, ਤੂੰ ਆਈ ਨਹੀਂ ਆਦਾ ਵੀ ਦਾਦੀ ਪੁੱਤ ਕਰ ਜਾ।
ਬਸ ਤੂੰ ਇਹ ਕੰਮ ਨਿਬੇੜ ਲਾ ਆਪਦੇ।
ਦਵਾਈ ਦਵਾਵੇਂ ਤੂੰ ਚੰਗਾ, ਦਵਾਈ ਦਵਾਵੇਂ, ਹੋਰ ਕੌਣ ਦਵਾਵੇ? ਪੋਤੇ ਦਵਾਵੇ, ਪੁੱਤ ਦਵਾਉਂਦੇ ਆ।
ਹਾਂ ਚੱਲਾਂਗੇ ਆਪਾਂ ਫਿਰ।
ਹਾਂ, ਜਿਉਂਦੇ ਵਸਦੇ ਰਹੋ।
ਹਾਂ ਘਾਬਰ ਨਾ ਤੂੰ।
ਮੈਂ ਨਹੀਂ ਕਰਦਾ।
ਤੇ ਬਰਾ ਐਂ ਕਰ, ਪੰਜ ਸੌ ਰੁਪਏ ਦੇ ਦੇ ਮੈਨੂੰ, ਪੰਜ ਸੌ ਰੁਪਏ ਦੇ ਦੇ ਤੇ ਫਿਰ ਮੈਂ ਜਾ ਦੂੰ।
ਨਾ ਭਰਾਵਾ,
ਨਹੀਂ ਕਿਰਾਇਆ ਤੇ ਵੀ ਫਿਰ ਲੱਗੂ ਲੱਗੂ।
ਪੰਜ ਸੌ ਨਹੀਂ ਮੇਰੇ ਕੋਲ ਬਚਣੀ ਸੀ। ਤੂੰ ਸਾਰਾ ਦਿਨ ਪੈਸੇ ਹੀ ਮੰਗੀ ਹੈ ਨਾ, ਪੈਸੇ ਹੀ ਮੰਗੀ ਜਾਂਦੀ।
ਉਹ ਜਾਣ ਦਾ ਕਿਰਾਇਆ ਦਾ, ਬਾਦਲ ਜਾਣਾ ਹੈ ਤੇ ਕਿੰਨਾ ਤੇਲ ਮੱਚੂ ਮੋਟਰਸਾਈਕਲ ਦਾ, ਫਿਰ
ਕੋਈ ਨਹੀਂ, ਫਿਰ ਮੱਚ ਲੈਣ ਦੇ ਫਿਰ
ਫਿਰ ਇੰਨਾ ਤਾਂ ਖਰਚਾ ਲੱਗ ਹੀ ਜਾਂਦਾ ਬੀਬੀ ਹੈ।
ਫਿਰ ਭਰ ਦੂੰ ਮੈਂ।
ਚਲੋ ਜੀ, ਬਿਸਤਰੇ ਤੇ ਸ਼ੈਡਨ ਹੋ ਗਏ ਤੇ ਬੱਚੇ ਦੇ ਹੁਣ ਤੁਹਾਨੂੰ ਡਾਂਸ ਕਰਦਾ। ਲੈ ਵੀ ਹੁਣ ਡਾਂਸ ਕਰਕੇ ਦਿਖਾ, ਪਹਿਲਾਂ ਤਾਂ ਬਹੁਤ ਦਿਖਾਤਾ।
ਲਾਹੋ ਤੇ ਨੱਚ ਵੀਡੀਓ ਬਣਾਉਂਗਾ।
ਲੈ ਵੀ ਬੋਲੀ ਪਾਓ ਸਾਰੇ ਹੁਣ,
ਹਾਂ ਬਈ, ਨੱਚ ਪੁੱਤ,
ਜੋਰ ਲੱਗੀਆਂ
ਨੱਚ।
ਨੱਚੀ। ਆ ਲੈ,
ਨਿਆਰੇ ਤੀਆਂ ਜੋਰ
ਉਹ ਚਾਚੇ ਕੰਨੀ ਮੂੰਹ ਕਰਕੇ।
ਨਿਆਰੇ ਤੀਆਂ ਜੋਰ ਲੱਗੀਆਂ, ਮਾਮਾ ਖੱਟੀ ਚੁੰਨੀ ਲਿਆ ਦੇ ਤੀਆਂ
ਬੁੜੀਆਂ ਪਕਾ ਦੇ ਦੋਨੇ।
ਦਿਸੀ ਨਹੀਂ ਮਾਮਾ, ਪੂਰਾ ਸਿਰਾ ਡਾਂਸ ਕਰਦੀ ਹੈ ਨਾ,
ਜੋਰ ਲੱਗੀਆਂ,
ਹਾਂ, ਮਾਮੇ ਇੱਧਰ ਕਰਦੇ।
ਜੋਰ ਲੱਗੀਆਂ, ਮਾਮਾ ਖੱਟੀ ਚੁੰਨੀ ਲਿਆ ਦੇ ਤੀਆਂ ਜੋਰ ਲੱਗੀਆਂ।
ਹਾਂ, ਐ ਵੀ ਕਰਦੀ ਏ।
ਪੂਰਾ ਕਿਹੜਾ ਪਾਉਂਦੀ ਹੈ ਨਾ।
ਹਾਂ, ਪੂਰਾ ਐ। ਚਲੋ ਲਓ।
ਪੂਰਾ ਐ ਕਰਕੇ ਜੀ।
ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਇਹੋ ਜੀਆਂ ਖੁਸ਼ੀਆਂ ਲੈ। ਨੱਚ ਨਾਨਕਾ, ਇਹੋ ਜੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਬਾਬਾ
ਐਂ ਕਰਦਾ ਨਾ। ਹੋਰ ਪਾ ਬੋਲੀ ਹੁਣ।
ਲਾ ਲਾਤੀ ਸਿਰਾ ਜਮਾ।
ਦਾਦੀ ਨੂੰ ਕਹਿ ਪਾਊਗੀ, ਦਾਦੀ ਨੂੰ ਕਹਿ ਪਾ ਬਈ ਬੋਲੀ, ਬੋਲੀ ਹੋਰ ਪਾ।
ਚੱਲ ਨੱਚ ਕੇ ਦਿਖਾ, ਇੱਕ ਵਾਰੀ ਹੋਰ ਦਿਖਾ ਦੇ ਬਸ। ਮਾਮੇ ਵਾਲੀ ਬ- ਬੋਲੀ ਪਾਓ ਬਈ।
ਮਾਮਾ ਖੱਟੀ ਚੁੰਨੀ ਲੈ ਦੇ ਤੀਆਂ ਜੋਰ ਲੱਗੀਆਂ,
ਚੁੰਨੀ ਲਾ ਦੇ ਤੀਆਂ ਜੋਰ। ਨੱਚ ਨੱਚ।
ਨੱਚ ਨੱਚ ਨੱਚ
ਖੱਟੀ ਚੁੰਨੀ ਲਾ, ਅੱਖਾਂ ਕੱਢ ਦੇ।
ਮਾਮਾ ਖੱਟੀ ਚੁੰਨੀ ਲੈ ਦੇ ਤੀਆਂ ਜੋਰ ਲੱਗੀਆਂ,
ਐ ਨਹੀਂ, ਐ ਨਹੀਂ, ਐ ਲੈ, ਅੱਖਾਂ 'ਚ ਵਾਲ ਪਏ।
ਨੱਚ ਨੱਚ। ਅੱਖਾਂ 'ਚ ਵਾਲ ਪੈਂਦੇ ਨਾ।
ਖੱਟੀ ਚੁੰਨੀ ਲੈ ਦੇ ਤੀਆਂ ਜੋਰ ਲੱਗੀਆਂ,
ਚਲੋ ਚਲੋ ਬਈ। ਮਾਮਾ ਖੱਟੀ ਚੁੰਨੀ ਲਾ ਦੇ ਤੀਆਂ ਜੋਰ ਲੱਗੀਆਂ, ਮਾਮਾ ਖੱਟੀ ਚੁੰਨੀ।
ਤੀਆਂ ਜੋਰ ਲੱਗੀਆਂ, ਮਾਮਾ ਖੱਟੀ ਚੁੰਨੀ ਲੈ ਦੇ ਤੀਆਂ
ਲੈ ਵੀ
ਉਧਰ ਵੀ ਨੱਚ।
ਜੋਰ ਲੱਗੀਆਂ, ਮਾਮਾ ਖੱਟੀ ਚੁੰਨੀ ਲੈ ਦੇ ਤੀਆਂ ਜੋਰ ਲੱਗੀਆਂ।
ਆਏ ਅਗਰ ਨੱਚੂਗਾ।
ਬਹੁਤ ਬਹੁਤ ਸੋਹਣਾ।
ਬਸ ਭਾਈ, ਇੰਨਾ ਬਲੌਗ ਪਾ ਦੇ।
ਬਸ ਚੱਲ ਗਏ ਮਾਤਾ ਹਸਪਤਾਲ, ਤੇਰਾ ਧਾਗਾ ਕਰਾ ਕੇ ਲੈ ਗਏ।
ਚਲੋ।
ਚੱਕ ਲਾ ਸਮਾਨ ਫਿਰ ਆਪਦਾ ਫਿਰ।
ਮੈਂ ਕੀ, ਮੇਰੇ ਤਾਂ ਜੇਬ 'ਚ ਹੀ ਹੈ।
ਚੱਲ ਫਿਰ ਤੁਰ। ਲੈ ਵੀ ਦਵਾਈ ਦਵਾ ਕੇ ਲਿਆਉਣ ਬੁੜੀ ਨੂੰ, ਇਹ ਨੀ ਲੱਗਦੀਆਂ ਹਿਚਕੀਆਂ ਬਾਹਲੀਆਂ ਨਜਾਇਜ਼।
ਬੁੜੀ ਮਰ ਗਈ ਤੇ ਜਮਾ ਕਰੀ।
ਇਹ ਕਰਦੀ ਰਾਤ ਨੂੰ ਡਰਿਕ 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 ਟੱਲੀਆਂ ਮਾਰਦੀ ਐ।
ਜੇ ਬੁੜੀ ਮਰ ਗਈ ਫਿਰ ਕੀ ਹੋ ਜੂ?
ਚੱਲ ਆਇਆ, ਬੈਠ ਮੋਟਰਸਾਈਕਲ ਤੇ। ਸਮਾਨ ਚੱਕ ਲਿਆ, ਪੈਸੇ ਮੇਰੇ ਵੀ ਚੱਕ ਲੈ ਨਾਲ, ਜਿਹੜਾ ਪੰਜ ਸੌ ਮੈਂ ਦੇਣਾ ਸੀ।
ਤੇਰੇ ਮੈਂ ਕਿੱਥੇ ਚੱਕ ਲੈ ਕਾਨੂੰ ਮੰਗਦਾ ਹੈ?
ਚੱਲ ਫਿਰ ਬੈਠ, ਆਇਆ ਚੱਲੀਏ। ਲਓ ਜੀ, ਪਹੁੰਚ ਚੁੱਕੇ ਹਾਂ ਹਸਪਤਾਲ ਦੇ ਵਿੱਚ, ਪਰਚੀ ਕਟਾ ਲਈ ਤੇ ਇੱਧਰ ਐਮਰਜੈਂਸੀ ਰੂਮ 'ਚ ਜਾਣਾ ਬੀਬੀ, ਪਰ ਐਮਰਜੈਂਸੀ ਰੂਮ 'ਚ ਜਾਣਾ। ਇੱਧਰ ਇੱਧਰ ਚੱਲ, ਇੱਧਰ ਜਾਣਾ ਮੈਂ ਐਮਰਜੈਂਸੀ 'ਚ, ਉੱਥੇ ਜਾ ਕੇ ਕਰਾਉਣੇ ਤੇਰਾ ਇਲਾਜ ਤੇਰਾ। ਲੈ ਬਈ, ਦਵਾਈ ਲਿਖਾ ਲਈ ਬੀਬੀ ਦੀ ਹਸਪਤਾਲ ਦੇ ਵਿੱਚੋਂ। ਡਾਕਟਰ ਜਮਾ ਮਿੰਟ 'ਚ ਹੀ ਕੰਮ ਹੋ ਗਿਆ ਨਾ, ਜਮਾ ਇੱਕ ਮਿੰਟ ਵੀ ਨਹੀਂ ਲੱਗਿਆ, ਬਸ ਇੱਕ ਮਿੰਟ ਦੇ ਅੰਦਰ ਅੰਦਰ ਦਵਾਈ ਲਿਖਾ ਕੇ ਤੇ ਬਸ ਉਹਨੇ ਦੱਸਤਾ ਡਾਕਟਰ ਨੇ ਵੀ ਆਹ ਮੈਡੀਸਨ ਲੈ ਲਓ, ਨਹੀਂ ਅੰਦਰੋਂ ਹੀ ਮਿਲ ਜੂਗੀਆਂ ਸਾਰੀਆਂ।
ਤੇ ਬਾਹਰੋਂ ਲਿਆਉਣੀ ਹੈ?
ਤੇ ਬਸ ਮੈਡੀਸਨ ਲੈ ਕੇ ਹੁਣ ਚੱਲਦੇ ਹਾਂ ਘਰੇ ਆਪਾਂ ਮਿੱਤਰੋ। ਲਓ ਵੀ, ਦਵਾਈ ਲੈ ਲਈ ਬੀਬੀ ਵਾਸਤੇ, ਸਭ ਕੁਝ ਕੰਮ ਓਕੇ ਹੋ ਗਿਆ, ਡਨ। ਤੇ ਬਸ ਆਹ ਦਵਾਈ ਵਿੱਚ ਸੀਸੀ ਆ, ਦੋ ਗੋਲੀਆਂ ਵਾ ਪੱਤੇ ਜੇ, ਠੀਕ ਹੈ। ਆਹ ਪੈਸੇ ਸਾਰੇ ਇੱਕ ਸੌ ਆਹ ਬੀਬੀ ਪੈਸੇ ਫੜ।
ਨਾ ਹੁਣ ਤੂੰ ਵਿਖਾ ਕੇ ਆਵੇਂਗਾ?
ਨਹੀਂ ਨਹੀਂ, ਬਸ ਲੋੜ ਹੀ ਨਹੀਂ ਦਿਖਾਉਣ ਦੀ। ਆਹ ਦਵਾਈ ਫੜ।
ਫਿਰ ਮੈਨੂੰ ਘਰੇ ਜਾ ਕੇ ਦੱਸਦੀ, ਮੈਨੂੰ ਨਹੀਂ ਪਤਾ ਤੇਰੀ ਮਾਂ ਨੂੰ ਦੱਸਦੀ।
ਦੱਸ ਦੂੰ ਮੈਂ, ਲਿਖਾ ਕੇ ਲਿਆਇਆ ਮੈਂ, ਮੋਟਰਸਾਈਕਲ ਲਿਆਉਣਾ ਇਹਨੇ। ਤੂੰ ਬੈਠ ਇੱਥੇ ਚੰਗਾ, ਆ ਗਿਆ ਮੈਂ। ਚੱਲ ਗਏ ਮਿੱਤਰੋ ਘਰੇ, ਹੁਣ ਚੱਲਾਂ ਖੇਤ ਆਪਾਂ ਨਾ ਕਰਾਂ ਕੰਮ ਧੰਦੇ ਕਰਕੇ। ਪਹੁੰਚ ਗਿਆ ਜੀ ਘਰੇ ਤੇ ਹੁਣ ਸਭ ਤੋਂ ਪਹਿਲਾਂ ਦਵਾਈ ਦੇਗੇ। ਮੈਨੂੰ ਪਤਾ ਜਿਹੜੀ ਬੀਬੀ ਸੀਸੀ ਲਿਆਏ ਨਾ ਸੀ, ਹੁਣ ਦਿਖਾਉਣਾ ਮੈਂ, ਉਹ ਲੈਂਦੀ ਨਹੀਂ ਹੁੰਦੀ, ਆਖੂ ਗਾੜੀ ਆ, ਮੁਸਕ ਆਉਂਦਾ, ਐ ਆਉਂਦਾ, ਜਾਂ ਆਉਂਦਾ ਆਉਂਦਾ। ਪਰ ਹੁਣ ਮੈਂ ਦਵਾਈ ਦਵਾ ਕੇ ਲਿਆਇਆ ਜੇ ਤੇ ਫਿਰ ਦੇਣ ਦੀ ਜ਼ਿੰਮੇਵਾਰੀ ਵੀ ਮੇਰੀ ਹੈ। ਮੈਂ ਪਾਣੀ ਨਿੱਘਾ ਲਿਆਵਾਂ ਤੇ ਚੱਲ ਕੇ ਤੁਹਾਨੂੰ ਦਿਖਾਉਣਾ ਮੈਂ ਵੀ ਲਊ ਦਵਾਈ ਕਿ ਨਹੀਂ ਲੈਂਦੀ ਇਹ। ਲੈ ਫੜ, ਕੱਢ ਦਵਾਈ ਮੰਮੀ। ਸਭ ਤੋਂ ਪਹਿਲਾਂ ਆਹ ਮੈਡੀਸਨ ਲੈਣੀ ਆ ਤੂੰ, ਤੜਕੇ ਲੈਣੀ ਆ, ਆ ਹੁਣ ਲੈਣੀ ਆ, ਇੱਕ ਟਾਈਮ ਆਹ ਲੈਣੀ ਆ, ਦੋ ਟਾਈਮ ਲੈਣੀ ਆ ਆਹ ਵਾਲੀ ਸੀਸੀ ਤੇ ਇੱਕ ਟਾਈਮ ਲੈਣੀ ਆ ਗੋਲੀ।
ਹਾਂ, ਤੈਨੂੰ ਤੈਨੂੰ ਆਦੀ। ਹਾਂ। ਹੂੰ ਹੂੰ
ਇੱਥੇ ਕਿੱਧਰ ਗਈ ਇਹ?
ਆਈ ਗਈ ਸੀ।
ਆ ਰਹੀ, ਆ ਲੈਣੀ ਹੱਥ ਨੇ ਰੋਟੀ ਖਾ ਕੇ ਦੁਬਾਰਾ ਚ ਤੇ ਚੱਲੇ ਗਾੜੀ ਗਾੜੀ ਕਰ ਦਿੰਦੇ ਆਪੇ ਅੱਗੇ ਨੂੰ।
ਹਾਂ ਭਾਈ,
ਪਹਿਲਾਂ ਗੋਲੀ ਲੈ ਬੀਬੀ,
ਕੱਟ ਦੇ।
ਲੈ ਵੀ ਲੈ, ਹੁਣ ਤੈਨੂੰ ਦਵਾਈ ਦੇਣਾ।
ਲਿਆ।
ਪਹਿਲਾਂ ਤੂੰ ਐਂ ਦੱਸ ਮੈਨੂੰ, ਆਪਾਂ ਗਏ ਕਿੱਥੇ ਸੀਗੇ?
ਹੂੰ ਆਪਾਂ ਗਏ ਸੀ ਹਸਪਤਾਲ।
ਨਹੀਂ ਨਹੀਂ, ਕਿਹੜੇ ਪਾਸੇ ਗਏ ਸੀ ਉਧਰ ਨੂੰ?
ਐਮਰਜੈਂਸੀ ਚ।
ਐਮਰਜੈਂਸੀ, ਨਾਲੇ ਕਈ ਭਲਾ ਏਜੰਸੀ ਚ ਗਏ ਸੀ।
ਐਵਰ ਐਮਰਜੈਂਸੀ।
ਐਮਰਜੈਂਸੀ ਐਮਰਜੈਂਸੀ।
ਜਿਉਂਦਾ ਰਹੇ ਬੇ ਪੁੱਤ, ਤੇਰੀ ਵੱਡੀ ਸਾਰੀ ਉਮਰ ਹੋਵੇ।
ਲੈ ਬਈ, ਹੁਣ ਜੇ ਨੱਕ ਜਾ ਮਾਰਿਆ ਬੀਬੀ ਹਿਸਾਬ ਲਾ ਲਈ।
ਨਹੀਂ ਮਾਰਦੀ।
ਉਹ ਡਾਕਟਰ ਨੇ ਤਾਂ ਮੈਨੂੰ ਐਂ ਕਿਹਾ ਸੀ ਵੀ ਸਾਰੀਆਂ ਦਵਾਈਆਂ ਇਕੱਠੀਆਂ ਕਰਕੇ ਬੱਠਲ ਚ ਲਾ ਕੇ ਕਹਿੰਦਾ ਇੱਕੇ ਗੇੜੇ ਪਿਆ ਦੇ।
ਹੂੰ ਮੈਂ ਪਸ਼ੂ ਆ?
ਲੈ, ਨਹੀਂ ਉਹਨੇ ਕਿਹਾ ਸੀ, ਕਹਿੰਦਾ ਇੱਕ ਵਾਰੀ ਕਹਿੰਦਾ ਇਕੱਠੀ ਲਾ ਲਿਓ, ਕਹਿੰਦਾ ਯਾਰ ਵਾਰੀ ਵਾਰੀ ਕਿਉਂ ਮੱਥਾ ਮਾਰਨਾ ਐਵੇਂ।
ਐਵੇਂ ਡਾਕਟਰ ਕਰਦੇ ਐ।
ਨਹੀਂ ਮੈਨੂੰ ਡਾ- ਉਹ ਡਾਕਟਰ ਕਹਿੰਦਾ ਵੀ ਇਹ ਬੁੜੀ ਦਾ ਨਾ ਥੋੜਾ ਜਿਹਾ ਵੀ ਸੰਘ ਵੱਡਾ, ਵੀ ਇਹਨੂੰ ਵੱਡੇ ਘੁੱਟ ਨਾਲ ਹੀ ਲੰਘ ਜੂ।
ਇਹ ਲੈ
ਡਾਕਟਰਾਂ ਨੂੰ ਕੀ ਆਖਣਾ ਭਾਈ, ਮੈਂ ਖਾਂਦੀ ਹਾਂ ਕਹਾ ਨਾ ਮੈਨੂੰ ਐ ਰਹਿੰਦਾ ਹੈ ਕਰਨ ਗੰਨ ਖਾ ਕੇ ਆਓ।
ਪਾਣੀ। ਡਾਕਟਰ ਨੇ ਕਿਹਾ ਰੋਟੀ ਨਾ ਹੌਲੀ ਚਬਾ ਕੇ ਖਾਣੀ ਹੈ। ਲੈ ਉਂਗਲ ਮਾਰ ਕੇ ਘੋਲ ਵਿੱਚ ਉਹਨੂੰ। ਪਾਣੀ ਹੋਰ ਲੈਣਾ ਤਾਂ ਹੋਰ ਲੈ ਲਾ ਪਹਿਲਾਂ। ਉਹ ਹੈ ਤਾਂ ਮਿੱਠੀ, ਘੋਲਦੀ ਕਿਉਂ ਨਹੀਂ ਇਹ?
ਹੂੰ। ਫਿਰ ਆ ਠੰਡਾ ਹੈ।
ਠੰਡ ਕਿਉਂ? ਪਾਣੀ ਨਿੱਘਾ। ਘੋਲ ਦੇ, ਘੋਲ ਦੇ, ਵਧੀਆ। ਲੈ ਲਾ ਫਿਰ। ਚੱਕ ਦੇ ਫੱਟੇ, ਚੱਕ ਦੇ, ਚੱਕ ਦੇ। ਲੈ ਹੁਣ ਕਰਦੇ ਆ ਚਾਹ ਬਈ ਆਪਾਂ ਆਪਣੀ। ਦੁੱਧ ਚ ਪਾਉਣੇ ਆ ਪੱਤੀ। ਦੁੱਧ ਪਾਤਾ। ਕਿੰਨਾ ਪਾ ਦੁੱਧ? ਇੱਕ ਗੜਵੀ ਵੱਡੀ ਆਹ ਵਾਲੀ, ਇੱਕ ਡਾਲ ਦੀ ਇਲਾਇਚੀ ਤੇ अब शक्कर जाएगी। इतनी बहुत है, ਘੱਟ ਕਰ ਦਿਆਂ। ये अब इसमें जाएगी शक्कर, चाय बन के रेडी हो जाएगी। उसके बाद हम चलेंगे खेत पर। इतनी पत्ती डाल दे। Okay, bye bye. ਪਹੁੰਚ ਚੁੱਕੇ ਆ ਮਿੱਤਰੋ ਖੇਤ ਆਪਾਂ ਤੇ ਗੇੜੀ ਸ਼ੇੜੀ ਮਾਰ ਲਈ ਐ ਵਾਹਣ ਉੱਤੋਂ ਦੀ। ਤੇ ਹੁਣ ਮੈਂ ਲਗਭਗ ਕੋਈ ਕੰਮ ਖਾਸ ਤਾਂ ਮੇਰੇ ਕੋਲ ਹੈ ਨਹੀਂ ਮੇਰੇ ਵੀਰੋ। ਸਭ ਤੋਂ ਪਹਿਲਾਂ ਕੋਠਾ ਖੁੱਲ ਗਿਆ ਆਪਣਾ, ਜੈਡ ਸਿਕਿਉਰਿਟੀ, ਠੀਕ ਹੈ। ਤੇ ਚਾਬੀ ਆਪਣੀ ਮੋਟਰਸਾਈਕਲ ਵਾਲੇ ਦੇ ਵਿੱਚ ਹੀ ਹੁੰਦੀ ਹੈ ਛੱਲੇ ਦੇ, ਚੌਵੀ ਘੰਟੇ ਰੱਖੀ ਦੀ ਹੈ ਕੋਲੇ ਆਪਦੇ। ਇੱਧਰ ਵੇਖੋ ਰਾਣੀਆਂ ਬੈਠੀਆਂ, ਪਾਲਤੂ ਆ ਸਾਡੀਆਂ ਬਈ ਇਹ, ਠੀਕ ਹੈ। ਇਹ ਰਾਖੀ ਤੇ ਹੁੰਦੀਆਂ ਜਿੰਦੇ ਜੀ ਤੇ। ਇਹ ਕੋਈ ਜਿੰਦਾ ਨਹੀਂ ਖੋਲਦਾ ਜੇ ਇੱਥੇ ਬੈਠੀ ਹੋਣਾ। ਲਓ ਜੀ, ਹੋਮ ਟੂਰ ਨਹੀਂ, ਫਾਰਮ ਦਾ ਟੂਰ। ਕਿਰਲੀ ਕਿਰੀ ਤਾਂ ਤੋਂ ਡਿੱਗ ਪੈਂਦੀ, ਤਾਂ ਪਹਿਲਾਂ ਧੱਕਾ ਮਾਰਨਾ ਪੈਂਦਾ। ਲਓ ਜੀ, ਆਪਣੇ ਫਾਰਮ ਦਾ ਟੂਰ ਲਓ। ਉਹ ਉੱਥੇ ਚਾਂਦ ਟਿੱਕਾ ਵਾਧੂ, ਜੇ ਕਿਸੇ ਨੇ ਖਰੀਦਣੀ ਹੈ ਖਰੀਦ ਸਕਦੇ ਹੋ। ਤੇ ਇੱਧਰ ਆਪਣੀ ਮੋਟਰ ਆ ਗਈ, ਛੱਡਿਆ ਗ੍ਰੀਨ। ਓਕੇ, ਲੈਟ ਹੈ ਬਾਬੇ। ਪਾਣੀ ਪੀ ਕੇ ਤੇ ਮੰਜਾ ਕੱਢ ਕੇ ਬਾਹਰ ਤੇ ਰੈਸਟ ਕਰੀਏ ਦੋ ਘੰਟੇ, ਫੇਰ ਚੱਲੇ ਘਰੇ। ਤੇ ਕਰਦੇ ਹਾਂ ਕੰਟੀਨਿਊ ਵਲੌਗ ਆਪਾਂ ਇਦੋਂ ਅੱਗੇ ਹਨਾ। ਜੇ ਕੋਈ ਕੰਮ ਕੁਮ ਕਰਨਾ ਆਪਾਂ ਤਾਂ ਵੀ ਦੱਸਾਂਗੇ। ਤੇ ਵਲੌਗ ਆਪਣੇ ਮਿੱਤਰ ਰੋਜ਼ ਆਈ ਆਇਆ ਕਰਨਗੇ, ਜਿਵੇਂ ਹੁਣ ਆ ਰਿਹਾ ਫੈਮਿਲੀ ਵਲੌਗ, ਮਿਕਸ ਵਲੌਗ, ਖੇਤ ਵਾਲੇ, ਕੰਮ ਵਾਲੇ, ਸਾਰੇ A to Z ਆਈ ਆਇਆ ਕਰਨਗੇ ਬਾਬੇ ਦੀ ਕਿਰਪਾ ਹਨਾ, ਜੇ ਜਿਉਂਦੇ ਰਹੇ ਤਾਂ ਆਪਾਂ। ਤੇ ਚਲੋ ਪਾਣੀ ਪੀ ਕੇ ਮੋਟਰ ਚੱਲ ਚੁੱਕੀ ਹੈ। ਹੁਣ ਇੱਕ ਤਾਂ ਮੈਂ ਕਰਤੀ ਆ ਵੱਟ ਦੀ ਸਾਫ ਸਫਾਈ ਆਉਣ ਸਾਰ ਖੇਤ ਨਾ, ਤੇ ਇੱਕ ਤੋੜ ਲਈ ਮਿੱਤਰੋ ਆਪਾਂ ਸਬਜ਼ੀ। ਕਰੋ ਚੈੱਕ, ਹਜੇ ਥੋੜੇ ਫੁੱਲ ਵੈਸੇ ਹੈ ਤਾਂ ਛੋਟੇ ਸੀ, ਪਰ ਆਪਣਾ ਘਰ ਦਾ ਡੰਗ ਲੈ ਜੂ ਸਬਜ਼ੀ ਦਾ, ਠੀਕ ਹੈ। ਘਰ ਦੀ ਸਬਜ਼ੀ ਆ ਵਧੀਆ ਆਰਗੈਨਿਕ, ਕੋਈ ਇਹ ਚ ਰੇਹ ਸਪਰੇ ਨਹੀਂ, ਕੱਲੀ ਬਾਹਰ ਰੂੜੀ ਦੀ ਰੇਹ ਪਾਈ ਹੈ। ਉਹ ਵੀ ਸਾਹਮਣੇ ਟਰਾਲੀ ਪਈ ਹੈ, ਚੱਕੀ ਦਾ ਬੱਠਲ ਪਾਈਦਾ ਤੇ ਓਕੇ ਰਿਪੋਰਟਾਂ ਹੋਈ ਪਈ। ਹੁਣ ਕਰਾਂ ਕੱਲਾ ਗੋਭੀ ਨੂੰ ਪਾਣੀ ਲਾਉਣਾ ਆਪਾਂ, ਤੇ ਪਾਣੀ ਛੱਡ ਕੇ, ਮੋਟਰ ਛੱਡ ਕੇ ਇੱਥੋਂ ਬਸ ਐ ਲੰਘਾ ਕੇ ਪਾਣੀ ਪਤਲਾ ਪਤਲਾ ਗੋਭੀ ਨੂੰ ਪਾਣੀ ਫੇਰ ਦਿੰਨੇ ਆ। ਤੇ ਉਸ ਤੋਂ ਬਾਅਦ ਪੀਵਾਂ ਚਾਹ ਆਪਾਂ, ਕਿਉਂਕਿ ਜਦੋਂ ਵੀ ਮਿੱਤਰੋ ਆਪਾਂ ਖੇਤ ਆਈਏ ਤੇ ਚਾਹ ਤੇ ਪਾਣੀ ਬਿਨਾਂ ਕਦੇ ਆਪਾਂ ਆਏ ਨਹੀਂ ਹਨਾ। ਤੇ ਇਸ ਕਰਕੇ ਚਾਹ ਚੂ ਪੀ ਕੇ ਤੇ ਫੇਰ ਨਾਲੇ ਮਾੜੀ ਮੋਟੀ ਹੋਰ ਵੀਡੀਓ ਵੂਡੀਓ ਦੀ ਐਡੀਟਿੰਗ ਕਰਾਂਗੇ, ਠੀਕ ਹੈ। ਤੇ ਇੱਕ ਗੱਲ ਹੋਰ, ਲਸਣ ਚੋਂ ਵੀ ਗੰਦ ਕੱਢਤਾ, ਕਿਉਂਕਿ ਮੈਂ ਕੰਮ ਧੰਦੇ ਕਰੀ ਜਾਂਦਾ ਨਾ, ਬਸ ਇਹਨਾਂ ਨਾਲ ਮਨ ਜਿਹਾ ਲੱਗਿਆ ਰਹਿੰਦਾ।
ਆ ਇੰਨਾ ਸਮਾਨ ਸੀਗਾ ਪਾਲਕ ਮੇਥੇ ਗੰਦ ਪਿੱਲਣ ਆ, ਉਧਰ ਖਾਲੀ 'ਚ ਪਿਆ ਉਹ ਵੇਖੋ, ਸਾਰਾ ਕੱਢਤਾ, ਕਲੀਅਰ ਕਰਤਾ, ਓਕੇ ਕਰਤੀ ਰਿਪੋਰਟ। ਤੇ ਗਾਜਰਾਂ ਨੂੰ ਪਾਣੀ ਫੇਰ ਦਿਆਂਗੇ ਪਤਲਾ ਪਤਲਾ ਜਾਂ ਛਿੜਕ ਦਿਆਂਗੇ ਨਾ ਮਾੜਾ ਮਾੜਾ। ਤੇ ਚਲੋ ਬੰਨ ਮੈਂ ਕਰੀਏ। ਤੇ ਪਾਣੀ ਵੀ ਲਾਤਾ ਬਈ ਉਹ ਗੋਭੀ ਨੂੰ, ਬਸ ਗੋਭੀ ਨੂੰ ਪਾਣੀ ਲਾਉਣਾ ਸੀ ਤੇ ਗਾਜਰ ਤੇ ਪਾਣੀ ਛਿੜਕੂਗੇ, ਕਿਉਂਕਿ ਗਾਜਰ ਮੁੜ ਕੇ ਬਾਹਲਾ ਪਾਣੀ ਨਾਲ ਯਾਰ ਹੋ ਜਾਂਦੀ ਮਿੱਤਰੋ ਖਰਾਬ ਜਮਾ ਹਨਾ। ਤੇ ਪਾਣੀ ਵਾਲਾ ਕੰਮ ਸਿਲਸਿਲਾ ਹੋ ਗਿਆ ਆਪਣਾ ਕੰਪਲੀਟ, ਤੇ ਪਾਣੀ ਛਿੜਕਦੀ ਉਹ ਤੇ ਤੇ ਬਸ ਇੰਨਾ ਕੀ ਕੰਮ ਆ ਨਿੱਕਾ ਜਿਹਾ, ਹੋਰ ਬਾਹਲਾ ਹੈ ਨਹੀਂ। ਬੰਨ੍ਹ ਸੈੱਟ ਕਰਤੇ ਜਿਵੇਂ ਸੀਗੇ, ਦੋ ਮਿੰਟ ਦਾ ਕੰਮ ਸਾਰਾ ਨਿਬੇੜਤਾ। ਤੇ ਚੱਲਦੇ ਆ ਮਿੱਤਰੋ ਘਰੇ, ਚਾਹ ਪਾਣੀ ਪੀ ਕੇ ਤੇ ਵੇਹਣੇ ਉੱਥੇ ਕੀ ਨਵਾਂ ਮੂਵਮੈਂਟ ਬਣਦੀ ਆ। ਸਾਰੇ ਕੰਮ ਧੰਦੇ ਨਿਬੇੜ ਕੇ ਪਾਲੀ ਚਾਹ ਜੀ, ਚਾਏ ਪੀ ਗਏ ਤੇ ਨਜ਼ਾਰੇ ਲਈਏ। ਵਾਹ ਤਾਜ, ਕਿਆ ਬਾਤ ਹੈ। ਲਓ ਮਿੱਤਰੋ, ਚਾਹ ਪੀ ਲਓ ਜਿਹਨੇ ਪੀਣੀ ਆ ਕੇ। ਇਹ ਲੋਕੇਸ਼ਨ ਹੈਗੀ ਆਪਣੀ ਲੰਬੀ ਤੇ ਮਾਨਾ ਵਾਲੀ ਰੋਡ, ਠੀਕ ਹੈ, ਤੇ ਮੇਜ਼ ਦੇ ਬਾਗ ਕੋਲੇ। ਆ ਜਾਓ ਚਾਹ ਪੀਣ ਜਿਹਨੇ ਆਉਣਾ। ਓਕੇ ਮਿੱਤਰੋ, चाय तो अंदर डाल ली शरीर में, तो अब चलते हैं घर को। ਆ ਸਬਜੀ ਸੁਬਜੀ ਪਾਲ ਗਏ ਮਿੱਤਰੋ, ਤੇ ਫਿਰ ਚੱਲਦੇ ਆਂ ਘਰੇ। ਘਰੇ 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 ਅੰਦਰ ਚਲਾ ਜਾ। ਚਲੋ ਯਾਰ, ਸਮਾਨ ਸਮੂਨ ਸਾਂਭ ਦਈਏ ਨੇ ਆਪਣਾ। ਚਲੋ ਮਿੱਤਰੋ, ਚੱਲ ਗਏ ਆਪਾਂ ਘਰ ਨੂੰ। ਲਓ ਮਿੱਤਰੋ, ਘਰੇ ਆਏ ਤੇ ਆਉਣ ਸਾਰ ਗਿਫਟ ਮਿਲ ਗਿਆ, ਹੈਪੀ ਬਰਥਡੇ ਕੇਕ ਵਾਲਾ। ਆਉਣ ਸਾਰ ਕੇ ਰੂੜੀ ਸਿੱਟ ਗਿਆ, ਗੋਹੇ ਦੀ ਗੱਡੀ ਭਰੀ ਪਈ ਹੈ, ਕਹਿੰਦੇ ਸਿੱਟ ਗਿਆ। ਤੇ ਮੈਂ ਦੁਕਾਨ ਤੋਂ ਚੀਜ਼ੀ ਵੀ ਲੈ ਕੇ ਖਾਣ ਨੂੰ, ਕੁਰਕੁਰੇ ਕਰਕੇ ਸਮਾਨ ਆਪਦਾ। ਇੱਕ ਮਿੰਟ ਕਹੀ ਚੱਕ ਲਈਏ। ਤੇ ਆਹ ਸਮਾਨ ਲਾਇਆ ਹੀ ਸਾਰਾ ਨਾ, ਲੈਗ ਪੀਸ ਜਿੰਨੇ ਵੀ ਆ। ਇਹ ਰੋਜ਼ ਦੀ ਡਿਊਟੀ ਹੁੰਦੀ ਮੇਰੀ ਇਹ, ਜਾਂ ਡੈਡੀ ਦੀ ਹੁੰਦੀ ਹੈ ਨਾ। ਤੇ ਚਲੋ ਲਾ ਕੇ ਅੱਗੇ। ਲਓ ਬਈ, ਲੈਗ ਪੀਸ ਕਰਤੇ ਲੋਡ, ਠੀਕ ਹੈ, ਅਨਲੋਡ। ਤੇ ਚਲੋ ਹੁਣ ਚੱਕੀ ਤੇ ਚੱਲੀਏ ਬਲਜੀਤ ਕੋਲੇ, ਆਟਾ ਲੈ ਕੇ ਇਸੇ ਰੇਹੜੀ ਦੇ ਵਿੱਚ ਹੀ। ਆਟਾ ਕਿਹਨੇ ਦਾਣਾ ਸੱਚ ਆਹ ਸਾਈਡ ਤੇ ਰੱਖਦਾ ਏ, ਲੈਗ ਪੀਸ ਵਾਲੀ ਮੂਹਰੇ ਮੂਹਰੇ ਧਰਾ ਲਾਂਗੇ ਨਾ। ਚਲੋ ਮਿੱਤਰੋ, ਚੱਲੀਏ ਫਿਰ ਚੱਕੀ ਤੇ। ਲਓ ਜੀ, ਚੀਜ਼ੀ ਲੈ ਦੁਕਾਨ ਤੋਂ ਖਾਣ ਨੂੰ। ਕੁਰਕਰਾ, ਕੁਰਕਰਾ ਖਾਏਂਗੀ ਮਾਂ? ਲੈ ਖਾ। ਤੇ ਇਹ ਹੋਰ ਤਰ੍ਹਾਂ ਦੇ ਆ, ਉਹ ਨਹੀਂ ਕੁਰਕੁਰੇ।
ਮੂੰਹ ਇਹਦਾ ਬਚਦਾ।
ਨਹੀਂ ਤੇ ਪਤਾ ਹੋਰ ਹੀ ਹੈ, ਫੋਕਲੇ ਜਿਹਾ।
ਤੂੰ ਫਿਰ ਵਧੀਆ ਚ ਲਿਆਉਂਦਾ।
ਉਹ ਵੀ ਲੈ, ਉਹ ਅੰਦਰ ਪਏ ਦੂਜੇ। ਬੀਬੀ ਕਿੱਥੇ ਆ ਆਪਣੀ ਫਿਲਮ ਵਾਲੀ ਬੁੜੀ?
ਬਾਹਰ ਗਈ ਬੁੜੀ ਨੂੰ ਕਹਿੰਦਾ ਬੀਬੀ ਆ।
ਬੀਬੀ ਆ ਕੇ ਕਰਾਂ ਫਿਲਮ ਵਾਲੀ ਬੀਬੀ ਸਾਦਾ ਆਪਣੀ।
ਆ ਗੋਰੀ ਵੀ ਚੱਕ ਨਾਲੇ ਦਾ।
ਕਿਹੜੀ?
ਆ ਝੋਨੇ ਵਾਲੇ ਗੰਢੇ ਚੱਕ ਕੇ ਬਾਹਰ ਰੱਖ ਦੇ।
ਗੰਢੇ ਬਹੁਤ ਸੋਹਣੇ ਉੱਗਰੇ ਪਏ ਮਾਣੀ, ਖੇਤ ਨਾਲ ਚੰਗੇ ਉੱਗਰੇ ਇੱਥੇ ਟੋਕਰੀ 'ਚ ਪਏ।
ਟੋਕਰੇ ਚ ਲਾਇਆ ਕਰੋ, ਚੰਗੇ ਬਣਨਗੇ।
ਟੋਕਰਾਂ ਲਾਇਆ ਕਰਾਂ ਗਾਂਹ ਤੋਂ। ਆਹ ਝੋਨੇ ਦੀ ਬੋਰੀ ਪਈ ਹੈ ਮਿੱਤਰੋ ਆਪਣੀ ਚੌਦਾਂ ਸੌ ਇੱਕ ਮੁੱਛਲ ਦੀ, ਜਿਹੜਾ ਗਾਂਹ ਨੂੰ ਬੀਜ ਲਾਉਣਾ ਆਪਾਂ, ਠੀਕ ਹੈ, ਸਾਂਭ ਕੇ ਰੱਖਿਆ ਹੋਇਆਗਾ। ਇਹ ਗਾਂਹ ਨੂੰ ਲਾਵਾਂਗੇ ਝੋਨੇ ਵੇਲੇ। ਕੁਰਕੁਰੇ ਖਾ ਲਈਏ। ਇੱਧਰ ਸਾਡੀ ਮਾਈ ਪਹੁੰਚ ਚੁੱਕੀ ਹੈ ਫੌਜਣ। ਹੈ ਬੀਬੀ, ਜੇ ਤੇਰੀ ਪੈਨਸਲ ਬੰਦ ਹੋ ਜੇ ਤੇ ਕਿਵੇਂ ਹੋਵੇ?
ਹੂੰ। ਹਾਂ।
ਹੈ?
ਕਿਉਂ?
ਜੇ ਤੇਰੀ ਹੋ ਜੇ ਪੈਨਸਲ ਬੰਦ ਹੋ ਜੇ, ਤੈਨੂੰ ਕਿਹੋ ਜਿਹਾ ਫੀਲ ਆਵੇ?
ਮੈਂ ਤਾਂ ਮਰੂੰਗੀ ਫਿਰ।
ਹੈ?
ਮਰ ਜੂੰਗੀ।
ਪੈਨਸਲ ਪਿੱਛੇ ਮਰ ਜੇਗੀ ਤੂੰ?
ਹੂੰ।
ਜੇ ਤੂੰ ਪੈਨਸਲ ਆਪਦੀ ਚਾਲੂ ਰੱਖਣਾ ਚਾਹੁੰਦੀ ਹੈ ਤਾਂ ਮੈਨੂੰ ਪੰਜ ਸੌ ਰੁਪਏ ਮਹੀਨੇ ਦਾ ਦਿਆ ਕਰ।
ਨਾ ਨਾ।
ਮੰਨ ਜਾ ਤੂੰ।
ਮੈਂ ਮੰਗਤਾ?
ਬੰਕ ਨਹੀਂ।
ਮਹੀਨਾ ਦੇ ਕਰਾਂ।
ਮਹੀਨੇ ਤੋਂ ਪੰਜ ਸੌ ਰੁਪਏ ਦਿਆ ਕਰ, ਤੇਰੀ ਫਿਰ ਪੈਨਸਲ ਤੇਰੀ ਕਦੇ ਨਹੀਂ ਬੰਦ ਹੁੰਦੀ ਜ਼ਿੰਦਗੀ 'ਚ।
ਤੂੰ ਜੋ ਪ੍ਰੋਤ ਹੈ।
ਮੈਂ ਗਾਰੰਟੀ ਦਿੰਦਾ ਇਹ ਚੀਜ਼ ਦੀ ਵੀ ਤੇਰੀ ਪੈਨਸਲ ਨਹੀਂ ਬੰਦ ਹੁੰਦੀ।
ਨਾ।
ਆਇਆ ਕਰ ਫਿਰ ਹੁਣ ਕੋਈ ਕੰਮ ਧੰਦਾ ਹੈ ਕੋਈ? ਕੋਈ ਨਵੀਂ ਤਾਜ਼ੀ ਗੱਲਬਾਤ ਸੁਣਾ ਦੇ।
ਮੈਂ ਕਿੱਥੋਂ ਸੁਣਾਵਾਂ?
ਸੁਣਾ ਦੇ।
ਕਿੱਥੋਂ ਸੁਣਾ ਦਿਆਂ?
ਚੱਲ ਚੰਗਾ ਫਿਰ ਨਾ ਸੁਣਾ, ਕੋਈ ਨਹੀਂ।
ਚੁੱਪ ਕਰ, ਮੇਰੇ ਗਾਂ ਗਾਂ ਵਿਕ ਲਈ।
ਉਧਰ ਆਪਣੀ ਗਾਂ ਵਿਕੀ ਜਾਂਦੀ ਮਿੱਤਰੋ।
ਹਾਂ।
ਡੈਡੀ ਵਰਗੇ ਸੌਦਾ ਕਰੀ ਜਾਂਦੇ ਆ ਗਾਂ ਦਾ। ਭਾਈ ਗਲਤ ਲੈ ਲਈ ਤੂੰ ਤਾਂ, ਇਹ ਲੈਣੀ ਸੀ ਤੜਕੇ ਕੱਲੀ, ਤੇ ਹੁਣ ਤੂੰ ਦੁਬਾਰੇ ਫੇਰ ਲੈ ਲਈ।
ਤੜਕੇ ਲਈ ਸੀ ਇਹ।
ਤੇ ਫਿਰ ਹੱਥ ਨੇ ਥੋੜੀ ਲੈਣੀ ਸੀ।
ਤੇਰੀ ਮਾਂ ਤਾਂ ਕਹਿੰਦੀ ਨਾਲੇ ਹੱਥ ਨੇ ਲੈਣੀ ਹੈ, ਦਾ ਦੋ ਚਮਚੇ ਨਾਲ ਤੜਕੇ।
ਹਾਂ, ਲੈਣੀ ਤਾਂ ਸੀਗੀ ਹੱਥ ਨੇ ਵੀ।
ਹਾਂ।
ਲੈਣੀ ਸੀ ਫਿਰ।
ਤੇ ਫਿਰ ਕੀ ਹੋ ਗਿਆ?
ਤੇ ਲੈਣੀ ਸੀ ਫਿਰ।
ਤੇ ਕਮਲ ਕਿਉਂ ਕੁੱਟੀ ਜਾਂਦਾ?
ਮੈਂ ਕਮਲ ਕਦੋਂ ਕੁੱਟਿਆ?
ਹੋਰ ਕੀ ਕਰਦਾ?
ਮੈਂ ਤਾਂ ਕੋਈ ਨਹੀਂ ਕੁੱਟਦਾ ਭਾਈ, ਤੂੰ ਤਾਂ ਫਿਰ ਉਹੀ ਗੱਲਾਂ ਫਿਰ ਤੇਰੀਆਂ। ਹਾਂ ਹੋ
ਸਿਰ ਤੇ ਰੱਖੜਾ।
ਰਖੜਾ।
ਹੋਰ ਤਪਾਈ ਜਾਣਾ।
ਲੈ ਵੀ ਚੈਨਲ ਦੀ ਕਰ ਵੀਡੀਓ ਦੀ ਕਰਦੇ ਐਂਡਿੰਗ। ਆਖਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਚੈਨਲ ਸਬਸਕ੍ਰਾਈਬ ਕਰੋ।
ਚੈਨਲ ਸਰਕਾਈ ਕਰੋ।
ਚੈਨਲ ਕਰੋ ਸਬਸਕ੍ਰਾਈਬ ਆਖਦੇ।
ਸਰਕਾਈ ਪਰ।
ਅੱਛਾ ਆ ਕੇ ਕਰ ਦੇ।
ਸਰਕਾਈ ਕਰੋ।
ਚੈਨਲ ਕਰੋ ਸਬਸਕ੍ਰਾਈਬ।
ਸ- ਸਰਕਾਈ ਕਰੋ।
ਤੇ ਵੀਡੀਓ ਲਾਈਕ ਕਰੋ।
ਵੀਡੀਓ ਲਾਈਕ ਕਰੋ।
ਹਾਂ, ਤੇ ਵੀਡੀਓ ਸ਼ੇਅਰ ਕਰੋ।
ਮੈਨੂੰ ਨਹੀਂ ਪਤਾ ਵੇ, ਤਪਾਈ ਖੜਾ।
ਕਈ ਵੀਡੀਓ ਸ਼ੇਅਰ ਕਰੋ।
ਵੀਡੀਓ ਸ਼ੇਅਰ ਕਰੋ।
ਹਾਂ, ਬਾਏ ਬਾਏ ਆਖਦੇ।
Bye bye.
ਤੜਕੇ ਮਿਲਦੇ ਆਖਦੇ ਬਈ, ਤੜਕੇ ਵਲੌਗ ਸ਼ੂਟ ਕਰਾਂਗੇ ਅਸੀਂ।
ਚੰਗਾ ਜੀ ਚੰਗਾ।
ਹਾਂ, ਬਾਏ ਮਿੱਤਰੋ, ਗੁੱਡ ਨਾਈਟ। ਬੀਬੀ ਗੁੱਡ ਨਾਈਟ ਕਹਿ ਦੇ।
Good night.